ਹੈਲੋ, ਸਤਿ ਸ਼੍ਰੀ ਅਕਾਲ ਫੇਸਬੁੱਕ ਵਾਲੇ ਫਰੈਂਡ, ਕੀ ਹਾਲ ਚਾਲ ਨੇ? ਤੁਹਾਡਾ ਆਪਣਾ Jaspreet Mall, ਜੋ ਕਿ ਇੱਕ ਦਿਨ ਤੁਹਾਨੂੰ ਗੀਤ ਸੁਣਾ ਰਿਹਾ, ਆਪਣੀ ਕਲਮ ਵਿੱਚੋਂ ਲਿਖਿਆ ਗੀਤ। ਕੁਝ ਚਾਰ ਕੁ ਲਾਈਨਾਂ ਹੋਣਗੀਆਂ, ਜੋ ਪਸੰਦ ਆਈਆਂ ਤਾਂ ਜ਼ਰੂਰ ਸ਼ੇਅਰ ਕਰਿਓ। ਜਾਂ ਪਿਆਰ ਨਹੀਂ ਕਰਦੀ ਜਾਂ ਦੱਸ ਜਾ, ਗੁੱਸਾ ਕਿਹੜੀ ਗੱਲ ਦਾ। ਜਾਂ ਪਿਆਰ ਨਹੀਂ ਕਰਦੀ ਜਾਂ ਦੱਸ ਜਾ, ਗੁੱਸਾ ਕਿਹੜੀ ਗੱਲ ਦਾ। ਨਿੱਤ ਸੋਚਾਂ ਤੇਰੇ ਬਾਰੇ ਨੀ, ਯਾਰ ਪੁੱਛਦੇ ਰਹਿੰਦੇ ਸਾਰੇ ਨੀ। ਨਿੱਤ ਸੋਚਾਂ ਤੇਰੇ ਬਾਰੇ ਨੀ, ਯਾਰ ਪੁੱਛਦੇ ਰਹਿੰਦੇ ਸਾਰੇ ਨੀ। ਇੱਕ ਵਾਰ ਸੋਚ ਕੇ ਦੱਸ ਦੇ ਨੀ, ਇੱਕ ਵਾਰ ਸੋਚ ਕੇ ਦੱਸ ਦੇ ਨੀ, ਤੇਰੇ ਦਿਲ ਵਿੱਚ ਕੀ ਚੱਲਦਾ। ਜਾਂ ਪਿਆਰ ਨਹੀਂ ਕਰਦੀ ਜਾਂ ਦੱਸ ਜਾ, ਗੁੱਸਾ ਕਿਹੜੀ ਗੱਲ ਦਾ। ਜਾਂ ਪਿਆਰ ਨਹੀਂ ਕਰਦੀ ਜਾਂ ਦੱਸ ਜਾ, ਗੁੱਸਾ ਕਿਹੜੀ ਗੱਲ ਦਾ। Thank you ਵੀਰੇ, ਜੇ ਪਸੰਦ ਆਇਆ ਜਰੂਰ।